ਪੰਚਾਇਤੀ ਚੋਣਾਂ ਦੇ ਚੱਲਦੇ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਸਤੌਜ ਤੋਂ ਆ ਰਹੀ ਹੈ, ਜਿੱਥੇ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਦੇ ਨਾਲ ਆਪਣਾ ਪਿੰਡ ਦਾ ਸਰਪੰਚ ਚੁਣ ਲਿਆ ਗਿਆ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿੰਡ ਵਾਸੀਆਂ ਕੋਲ ਜਾ ਇਸ ਗੱਲ ਦੀ ਬੇਨਤੀ ਕੀਤੀ ਗਈ ਸੀ ਕਿ ਪਿੰਡ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਨੂੰ ਚੁਣਿਆ ਜਾਵੇ, ਤਾਂ ਜੋ ਪਿੰਡ ਦੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਕਾਇਮ ਰਹੇ। ਮੀਡੀਆ ਨਾਲ ਗੱਲ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਚਚੇਰੇ ਭਰਾ ਗਿਆਨ ਮਾਨ ਨੇ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਮੰਨਦਿਆਂ ਪਿੰਡ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਨੂੰ ਚੁਣਿਆ ਗਿਆ ਹੈ। ਦੱਸ ਦਈਏ ਕਿ ਪਿੰਡ ਵਿੱਚ ਤਿੰਨ ਲੋਕਾਂ ਨੇ ਸਰਪੰਚੀ ਦੇ ਲਈ ਕਾਗਜ਼ ਭਰੇ ਸਨ ਤੇ ਆਖਰੀ ਦਿਨ ਦੋ ਮੈਂਬਰਾਂ ਵੱਲੋਂ ਆਪਣੇ ਕਾਗਜ਼ ਉਹ ਵਾਪਸ ਲੈ ਸਰਬਸੰਮਤੀ ਦੇ ਨਾਲ ਸਰਪੰਚ ਨੂੰ ਚੁਣਿਆ ਗਿਆ ਹੈ।
ਮੇਰਾ ਨਾਮ ਗਿਆਨ ਸਿੰਘ ਮਾਨ ਤੇ ਪਿੰਡ ਸਤੌਜ ਮੇਰਾ, ਮੈਂ ਸੀਐਮ ਸਾਹਿਬ ਦਾ ਬ੍ਰਦਰ ਹਾਂ। ਤੇ ਅੱਜ ਸਾਡੇ ਪਿੰਡ ਦੀ ਸਤੌਜ ਦੀ ਪੂਰੀ ਸੰਗਤ ਨੇ ਹਰਬੰਸ ਸਿੰਘ ਹੈਪੀ ਇਹਨਾਂ ਨੂੰ ਸਰਪੰਚੀ ਵਾਸਤੇ ਸਰਬਸੰਮਤੀ ਨਾਲ ਚੁਣਿਆ ਗਿਆ ਹੈਗਾ। ਦੋ ਜਣੇ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ, ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਵੀਕਾਰਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਤੇ ਸਾਰੇ ਪਿੰਡ ਦਾ, ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵੀ ਸਾਡੇ ਪਿੰਡ ਨੇ, ਸਤੌਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ, ਸਤੌਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈ। ਇੱਥੋਂ ਵੀ ਸ਼ੁਰੂ, ਬਾਕੀ ਪਿੰਡਾਂ 'ਚੋਂ ਵੀ ਪੂਰੇ ਪੰਜਾਬ ਨੂੰ ਅਪੀਲ ਕੀਤੀ ਹੈਗੀ ਸੀਐਮ ਸਾਹਿਬ ਨੇ ਸਰਬਸੰਮਤੀ ਕਰਨ ਲਈ। ਸਾਡੇ ਪਿੰਡ ਦਾ ਅਸੀਂ ਸਰਪੰਚ ਇਹ ਪਿੰਡ ਨੇ ਚੁਣਿਆ ਇਹਨਾਂ ਨੂੰ ਸਰਬਸੰਮਤੀ ਨਾਲ। ਅਸੀਂ ਚਾਹੁੰਦੇ ਹਾਂ ਪੂਰੇ ਪੰਜਾਬ ਦੇ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ, ਤਾਂ ਕਿ ਵਿਕਾਸ ਕਾਰਜਾਂ ਵਿੱਚ ਕੋਈ ਅੜਿੱਕਾ ਨਾ ਬਣੇ, ਸਾਰਿਆਂ ਦੇ ਭਾਈਚਾਰਕ ਸਾਂਝ ਬਣੀ ਰਹੇ ਤੇ ਮੈਂਬਰਾਂ ਤੋਂ ਲੈ ਕੇ ਸਰਪੰਚਾਂ ਤੱਕ ਸਰਬਸੰਮਤੀ ਨਾਲ ਜੇ ਪੰਚਾਇਤ ਚੁਣੀ ਜਾਂਦੀ ਆ ਤਾਂ ਜਿਹੜੇ ਹੋਰ ਫਾਲਤੂ ਖਰਚੇ ਹੁੰਦੇ ਨੇਗੇ ਚੋਣਾਂ ਵਿੱਚ, ਉਹਨਾਂ ਤੋਂ ਬਚਤ ਹੁੰਦੀ ਆ ਤੇ ਪਿੰਡ ਦਾ ਭਾਈਚਾਰਾ ਤੇ ਏਕਾ ਬਣਿਆ ਰਹਿੰਦਾ ਹੈਗਾ ਤੇ ਪਿੰਡ ਦਾ ਵਿਕਾਸ ਇਹਦੇ ਨਾਲ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ।
ਤੇ ਮੁੱਖ ਮੰਤਰੀ ਜੀ ਕਦੋਂ ਆਏ ਸੀ ਪਿੰਡ ਆਪਣੇ ਹੁਣ ਥੋੜੇ ਦਿਨ?
ਉਹ ਆਪਣੇ 3 ਤਰੀਕ ਨੂੰ ਇੱਥੇ ਆਏ ਸੀਗੇ ਸਤੌਜ ਪਿੰਡ 'ਚ, ਪੂਰੇ ਪੰਜਾਬ ਨੂੰ ਸੁਨੇਹਾ ਦੇਣ ਲਈ ਕਿ ਸਰਬਸੰਮਤੀ ਕਰੋ। ਸਾਡੀ ਉਸੇ ਦਿਨ ਤੋਂ, ਉਦੋਂ ਪਹਿਲਾਂ ਦੀ ਕੋਸ਼ਿਸ਼ ਚੱਲ ਰਹੀ ਸੀ ਸਰਬਸੰਮਤੀ ਕਰਨ ਲਈ ਤੇ ਸਾਰਾ ਕੁਝ ਓਕੇ ਹੋਇਆ ਪਿਆ ਸੀਗਾ ਤੇ ਸਹਿਮਤੀ ਬਣੀ ਬਣੀ ਪਈ ਸੀ ਤੇ ਸਿਰਫ 7 ਤਰੀਕ ਜਿਹੜਾ ਕਾਨੂੰਨੀ ਤੌਰ ਤੇ ਕਾਗਜ਼ ਵਾਪਸ ਲੈਣ ਦੀ ਡੇਟ ਹੁੰਦੀ ਆ, ਉਹਦੀ ਵੇਟ ਕਰ ਰਹੇ ਸੀ ਤੇ ਵੀ ਪ੍ਰਕਿਰਿਆ ਇਹਨਾਂ ਦੀ ਕਾਗਜ਼ ਵਾਪਸ ਲੈਣ ਦੀ ਪੂਰੀ ਹੋ ਜੇ ਤੇ ਇਹ ਸਾਰੀ ਖੁਸ਼ਖਬਰੀ ਅਸੀਂ ਪੂਰੇ ਪੰਜਾਬ ਨੂੰ ਦੇ ਸਕੀਏ। ਸੀਐਮ ਸਾਹਿਬ ਨੂੰ ਵੀ ਅਸੀਂ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ, ਉਹਨਾਂ ਦੇ ਪਿੰਡ 'ਚ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ।
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਗੁਰਬਖਸ਼ ਸਿੰਘ ਉਰਫ ਭੋਲਾ ਜੀ, ਪਿੰਡ ਸਤੌਜ ਤੋਂ ਜੀ। ਅਸੀਂ ਸਾਰੇ ਨਗਰ ਨੇ ਜੀ, ਜੋ ਪੰਚਾਇਤ ਦੀ ਸਹਿਮਤੀ ਹੈ ਜੀ, ਤਕਰੀਬਨ ਹਰਬੰਸ ਸਿੰਘ ਹੈਪੀ ਤੇ ਆਪਣੇ ਸਰਪੰਚੀ ਦੀ ਚੋਣ ਦੀ ਜਿਹੜੀ ਸਹਿਮਤੀ ਕੀਤੀ ਹੈ ਜੀ। 3 ਤਰੀਕ ਨੂੰ ਜੀ ਸਾਡੇ ਪਿੰਡ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚੇ ਸੀ। ਉਹਨਾਂ ਦੀ ਬਦੌਲਤ ਇਹ ਸਹਿਮਤੀ ਪਿੰਡ ਦੀ ਵੀ ਕੋਸ਼ਿਸ਼ ਸੀ ਔਰ ਉਹਨਾਂ ਦੀ ਵੀ ਇਹ ਕੋਸ਼ਿਸ਼ ਸੀ ਪੂਰੀ ਵੀ ਮੇਰੇ ਪਿੰਡ ਦੇ ਵਿੱਚ ਸਹਿਮਤੀ ਹੋਵੇ, ਕਿਉਂਕਿ ਮੈਂ ਬਾਹਰ ਜਾ ਕੇ ਸਟੇਜਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿ ਸਕਾਂ ਵੀ ਭਾਈ ਮੇਰੇ ਪਿੰਡ ਸਹਿਮਤੀ ਹੈ, ਸਾਰੇ ਨਗਰ ਸਹਿਮਤੀ ਕਰੋ। ਇਸ ਲਈ ਕਿਉਂਕਿ ਇਸ ਦੇ ਵਿੱਚ ਖਰਚਾ ਵੀ ਮਤਲਬ ਫਾਲਤੂ ਹੁੰਦਾ ਜੀ, ਉਹ ਖਰਚੇ ਤੋਂ ਵੀ ਬਚਦੇ ਆ ਜੀ, ਔਰ ਜੋ ਪਿੰਡ ਦੇ ਵਿੱਚ ਭਾਈਚਾਰਕ ਹੈ ਜੀ ਉਹ ਵੀ ਬਣਿਆ ਰਹਿੰਦਾ ਜੀ, ਸੱਥਾਂ ਦੇ ਵਿੱਚ ਵੀ ਸਾਰੇ ਇਕੱਠੇ ਰਹਿੰਦੇ ਜੀ, ਔਰ ਡਿਵੈਲਪਮੈਂਟ ਦੇ ਜੋ ਕੰਮ ਨੇ ਜੀ ਉਹ ਵੀ ਜੋ ਸਹਿਮਤੀ ਦੀ ਪੰਚਾਇਤ ਬਣਦੀ ਹੈ, ਸਾਰੇ ਲੋਕ ਉਸ ਦੇ ਨਾਲ ਚੱਲ ਕੇ ਸਾਰੇ ਕੰਮ ਵਧੀਆ ਹੁੰਦੇ ਨੇ ਜੀ। Thank you ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਸਰਬਸੰਮਤੀ ਹੋਈ ਹੈ ਪਿੰਡ ਦੀ ਤੁਹਾਡੇ ਜੀ?
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਿੰਡ ਸਤੌਜ ਨੂੰ ਤੇ ਸਪੈਸ਼ਲ ਸੀਐਮ ਸਾਹਿਬ ਨੂੰ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਅਪੀਲ ਸਾਡੇ ਪਿੰਡ ਨੇ ਮੰਨੀ ਹੈ। ਬਹੁਤ ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ। ਤੇ ਹਰਬੰਸ ਸਿੰਘ ਜੀ ਅਸੀਂ ਸਰਬਸੰਮਤੀ ਨਾਲ ਮੈਂ ਸਰਪੰਚ ਚੁਣੇ ਨੇ ਤੇ ਸਾਡੇ ਮੈਂਬਰ ਸਾਹਿਬ ਸਹਿਮਤੀ ਨਾਲ ਚੁਣੇ ਗਏ ਨੇ। ਬਹੁਤ ਬਹੁਤ thank you ਸਾਰੇ ਪਿੰਡ ਦਾ। ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਪਿੰਡ ਲਈ ਔਰ ਪਹਿਲੀ ਵਾਰ ਸਾਡੇ ਪਿੰਡ 'ਚ ਸਹਿਮਤੀ ਹੋਈ ਆ, ਇਸ ਲਈ ਤਾੜੀਆਂ ਬਣਦੀਆਂ ਨੇ। ਪਹਿਲੀ ਵਾਰ ਸਤੌਜ ਦੇ ਵਿੱਚ ਸਹਿਮਤੀ ਹੋਈ ਹੈ।